ਆ ਸਾਨੂੰ ਤਾਂ ਨਜ਼ਾਰੇ ਆ ਰਹੇ ਨੇ ਜੀ ਬਹੁਤ ਸਵਾਦੀ ਸਰਕਾਰ ਚ ਆਹ ਦੇਖੋ ਜੀ ਪਾਣੀ ਪਾਣੀ ਹੋ ਗਿਆ ਆ ਰਹੇ ਆ ਗਏ ਨਜ਼ਾਰੇ ਨਜ਼ਾਰੇ ਜੀ ਨਜ਼ਾਰੇ ਸੂਬੇ ਪੱਛੇ ਜਿੱਥੇ ਝੋਨੇ ਦੀ ਬਜਾਈ ਸ਼ੁਰੂ ਹੋ ਗਈ ਉੱਥੇ ਹੀ ਜ਼ਿਲ੍ਹਾ ਸੰਗਰੂਰ ਚ ਵੀ ਝੋਨੇ ਦੀ ਫਸਲ ਲੱਗਣੀ ਸ਼ੁਰੂ ਹੋ ਚੁੱਕੀ ਸੂਬੇ ਪੱਛੇ ਜਿੱਥੇ ਮਾਨ ਸਰਕਾਰ ਨੇ 11 ਤਰੀਕ ਨੂੰ ਸੂਏ ਅਤੇ ਕਸੀਆਂ ਚ ਪਾਣੀ ਪਹੁੰਚਾਉਣ ਵਾਰੀ ਕਿਹਾ ਸੀ ਅਤੇ 15 ਤਰੀਕ ਤੋਂ ਮੋਟਰਾਂ ਦੀ ਲਾਈਟ ਦੀ ਸ਼ੁਰੂਆਤ ਕੀਤੀ ਸੀ ਉਥੇ ਹੀ ਇਸ ਉਪਰਾਲੇ ਨੂੰ ਦੇਖਦੇ ਹੋਏ ਜਿਲ੍ਹਾ ਸੰਗਰੂਰ ਦੇ ਕਿਸਾਨ ਨੇ ਮੁੱਖ ਮੰਤਰੀ ਭਗਵੰਤ ਮਾਨ ਦਾ ਬਖਰੇ ਤਰੀਕੇ ਨਾਲ ਕੀਤਾ ਧੰਨਵਾਦ ਇਸ ਮੌਕੇ ਕਿਸਾਨ ਨੇ ਮੁੱਖ ਮੰਤਰੀ ਭਗਵੰਤ ਮਾਨ ਦੀ ਫੋਟੋ ਖੇਤਾਂ 'ਚ ਲਗਾ ਲਈ ਅਤੇ ਪੰਗੜੇ ਪਾ ਕੇ ਆਪਣੀ ਖੁਸ਼ੀ ਜ਼ਾਹਰ ਕੀਤੀ ਅਤੇ ਮੁੱਖ ਮੰਤਰੀ ਭਗਵੰਤ ਮਾਨ ਦਾ ਧੰਨਵਾਦ ਕੀਤਾ ਉਹਨਾਂ ਕਿਹਾ ਕਿ ਸਾਡੇ ਖੇਤ ਨੂੰ ਨਹਿਰੀ ਪਾਣੀ ਕਦੇ ਵੀ ਨਹੀਂ ਸੀ ਲੱਗਿਆ ਪਰ ਜਦੋਂ ਦੀ ਮਾਨ ਸਰਕਾਰ ਸੱਤਾ 'ਚ ਆਈ ਉਹਨਾਂ ਨੂੰ ਕਿਸੇ ਤਰ੍ਹਾਂ ਦੀ ਕੋਈ ਵੀ ਟੈਨਸ਼ਨ ਨਹੀਂ ਹੈ ਕਿਉਂਕਿ ਜਿਸ ਸਮੇਂ ਉਹਨਾਂ ਦੇ ਪਾਣੀ ਦੀ ਵਾਰੀ ਹੁੰਦੀ ਉਸ ਤੋਂ ਪਹਿਲਾਂ ਹੀ ਉਹਨਾਂ ਕੋਲ ਪਾਣੀ ਪਹੁੰਚ ਜਾਂਦਾ ਅਤੇ ਉਹ ਆਪਣਾ ਕੰਮ ਕਰਕੇ ਸਮੇਂ ਸਿਰ ਘਰੇ ਚਲੇ ਜਾਂਦੇ ਹਨ ਅਤੇ ਪਰਿਵਾਰ ਨੂੰ ਆਪਣਾ ਵਕਤ ਦਿੰਦੇ ਹਨ ਨਹੀਂ ਪਿਛਲੀਆਂ ਸਰਕਾਰਾਂ ਦੇ ਵਿੱਚ ਕਿਸਾਨ ਸਾਰੀ-ਸਾਰੀ ਰਾਤ ਲਾਈਟ ਨੂੰ ਉਡੀਕਦੇ ਖੇਤਾ ਵਿੱਚ ਹੀ ਨਗਾਹ ਦਿੰਦੇ ਸੀ ਪਰ ਮਾਨ ਸਰਕਾਰ ਨੇ ਉਹਨਾਂ ਦੀ ਇਸ ਮੁਸ਼ਕਲ ਦਾ ਵੀ ਹੱਲ ਕਰ ਦਿੱਤਾ ਤੇ ਪੰਜਾਬ ਪਾਜ ਬਸਤੇ ਕਿਸਾਨਾਂ ਨੂੰ ਨਹਿਰਾਂ ਦਾ ਪਾਣੀ ਪਹੁੰਚਾ ਦਿੱਤਾ ਜਿਸ ਨਾਲ ਪੰਜਾਬ ਦੇ ਵਿੱਚ ਪਾਣੀ ਦੀ ਮਾਤਰਾ ਜੋ ਘਟਦੀ ਜਾ ਰਹੀ ਹੈ ਉਹ ਵੀ ਪੂਰੀ ਹੋਵੇਗੀ ਅਤੇ ਕਿਸਾਨਾਂ ਦੀਆਂ ਫਸਲਾਂ ਨੂੰ ਚੰਗਾ ਪਾਣੀ ਲੱਗ ਰਿਹਾ ਹੈ ਜਿਸ ਨਾਲ ਉਹਨਾਂ ਦੀ ਫਸਲ ਵੀ ਚੰਗੀ ਹੋਵੇਗੀ ਅਤੇ ਉਹ ਸਮੇਂ ਸਿਰ ਆਪਣੀ ਫਸਲ ਨੂੰ ਲਗਾ ਕੇ ਵੱਢ ਸਕਣਗੇ। ਪ੍ਰਗਟਜੀ ਤਸਵੀਰ ਲਈਏ ਭਗਵੰਤ ਮਾ ਦੀ ਕਿੰਨੀ ਖੁਸ਼ੀ ਹੋਈ ਹੈ। ਹਨ ਤਾਂ ਬਹੁਤ ਖੁਸ਼ੀ ਹੈ ਜੀ। ਹੱਡ ਲਵੇ ਪਾਣੀ ਬਚਾਤਾ ਜੀ ਭਵੰਤਵਾਨ ਜੀ ਨੇ। ਫਾਨੂੰ ਤਾਂ ਇੰਨੀ ਖੁਸ਼ੀ ਹੋ ਰਹੀ ਜਿੰਨੇ ਕਹਤੋ ਜੀ। ਬਹੁਤ ਖੁਸ਼ੀ ਆ ਜੀ ਝੋਨਾ ਹੁਣ ਲੱਗ ਰਿਹਾ ਜੀ ਦਿਨੇ-ਦਿਨੇ ਆਪਣਾ ਪਾਣੀ ਲਾ ਕੇ ਝੋਨਾ ਲਗਾ ਕੇ ਆਪਣਾ ਘਰੇ ਭਾਜਣੇ ਮੈਂ ਕਹਿੰਦਾ ਰਾਤ ਨੂੰ 12 12 ਵਜੇ 1 ਵਜੇ ਕਿਤੇ 2 ਵਜੇ 3 ਵਜੇ ਉੱਠਦੇ ਤੇ ਅਸੀਂ ਮੱਛਰਾਂ ਨੂੰ ਲੱਤਾਂ ਖਾਣਦੇ ਤੇ ਸਾਨੂੰ ਬਹੁਤ ਪਰੇਸ਼ਾਨੀ ਹੁੰਦੀ ਸੀ ਜੀ ਕਿਤੇ ਲਾਈਟ ਨਹੀਂ ਆਉਂਦੀ ਸੀ ਆ ਹੁਣ ਦੇਖੋ ਜੀ ਇਹਦੇ ਰਾਤ ਸਾਨੂੰ ਲਾਈਟਾਂ ਆਉਣ ਲੱਗ ਗਈਆਂ ਪਾਣੀ ਦੇ ਬਾਅਦ ਪਾਣੀ ਆਇਆ ਇਸ ਲਈ ਇਹ ਪਾਣੀ ਆਇਆ ਜੀ ਹੋ ਕੇ ਘੱਟੋ ਘੱਟ 30 ਸਾਲਾਂ ਦਾ ਤਾਹੀਂ ਭਗਵੰਤ ਮਾਨ ਦੀ ਮੋਟਰ ਹਾਂ ਤਾਂ ਹੀ ਲਾਈਆ ਜੀ ਨਥਰੇ ਵੀ ਨਥਰੇ ਹੋਰ ਮੈਂ ਖੜਾ ਖੁਸ਼ਿਆ ਹੋ ਰਿਆਂ ਸਾਨੂੰ ਤਾਂ ਬਹੁਤ ਵਧੀਆ ਹਾਂ ਜੀ ਪੂਰੀਆਂ ਜੀ ਨਜ਼ਾਰੇ ਨੇ ਪੂਰੇ ਮੈਂ ਤਾਂ ਨਾ ਜੀ ਕਾਹ ਨੂੰ ਪੈਣਾ ਸੀ ਸੋਚਿਆ ਦੀ ਭਗਵੰਤ ਮਾਨ ਦੀ ਇਤਾਂ ਦੇ ਕੰਮ ਨਾ ਜੀ ਤੇਰੇ ਆਪਣੀ ਸੋਚਾ ਜੀ ਵੀ ਕਦੇ ਪਾਣੀ ਇਤਰਾ ਆ ਜਾਊਗਾ ਸੂਏ ਜਮਾ ਟੁੱਟੇ ਪੈਤੇ ਜੀ ਜਮਾ ਕਾਹ ਹੋਏ ਮੈਨਾਂ ਜੀ ਹਾਂ ਤਾਂ ਕਰੇ ਐਵੇਂ ਨਹੀਂ ਪਤਾ ਜੀ ਪਾਣੀ ਕਰੇ ਸੂਏ ਚ ਪਹੁੰਚੂਗਾ ਹੱਡਲੇ ਪਾਣੀ ਪਹੁੰਚੂਗਾ ਨਾ ਜੀ ਹਾਂ ਤਾਂ ਬਹੁਤ ਵਧੀਆ ਜੀ ਸ਼ੁਕਰ ਆ ਜੀ ਜਿਹੜਾ ਭਗਵੰਤ ਮਾਨ ਜੀ ਨੇ ਆ ਵੀ ਸਰਕਾਰ ਤੇ ਸਾਡੇ ਲੋਕ ਪਾਣੀ ਭੇਜਤਾ ਜੀ ਧੰ ਖੁਸ਼ੀ ਨੂੰ ਜ਼ਾਹਰ ਕਰਨ ਦੇ ਲਈ ਲਈ ਹੈ ਕਿ ਜਿਹੜਾ ਪਾਣੀ ਹੈ ਆ ਟੇਲਾਂ ਤੇ ਮੈਂ ਮੈਂ ਸਮਝਦਾ ਵੀ ਓਵਰਫਲੋ ਹੋ ਕੇ ਚੱਲ ਰਿਹਾ ਹੈ ਪਿੱਛੇ ਪਾਣੀ ਕਿਸੇ ਨੱਕੇ ਤੇ ਕਮੀ ਨਹੀਂ ਹੈਗੀ ਪਾਣੀ ਦੀ ਇਹ ਵੱਡੇ ਸੂਏਆਂ ਚੋਂ ਆਖਰੀ ਸੂਆ ਹੈ ਜਿਹੜਾ ਕਾਕੜੇ ਪਿੰਡ ਦੀ ਹੱਦ ਤੇ ਆ ਕੇ ਸਮਾਪਤ ਹੁੰਦਾ ਹੈ ਤਾਂ ਪਾਣੀ ਆਪਾਂ ਇੱਥੇ ਦੇਖ ਸਕਦੇ ਹਾਂ ਇਸੇ ਤਰ੍ਹਾਂ ਆ ਜਿੰਨੇ ਵੀ ਸੂਏ ਦੇਖ ਲਓ ਤੁਸੀਂ ਭਾਨੀਗੜ ਵਿੱਚ ਦੀ ਨਿਕਲਦਾ ਉਸ ਤੋਂ ਪਿੱਛੇ ਆਲੂਰਖ ਵਿੱਚ ਦੀ ਦੋ ਸੂਏ ਨਿਕਲਦੇ ਨੇ ਪਿੱਛੋਂ ਮਾਜੀ ਵਿੱਚ ਦੀ ਨਿਕਲਦੇ ਨੇ ਇਸੇ ਤਰ੍ਹਾਂ ਹੀ ਸਾਰੇ ਦੇ ਸਾਰੇ ਜ਼ਿਮੀਂਦਾਰ ਆਪਣਾ ਸੂਆਂ ਦਾ ਪਾਣੀ ਲਾ ਕੇ ਧਰਤੀ ਹੇਠਲਾ ਪਾਣੀ ਬਚਾ ਕੇ ਲਾਹ ਲੈ ਰਹੇ ਨੇ ਪਹਿਲਾਂ ਸੋਤੇ ਦੀ ਬਟੀਲਾਂ ਤੱਕ ਪਾਣੀ ਪਹੁੰਚੂਗਾ ਇਦਾਂ ਕਦੇ ਵੀ ਨਹੀਂ ਸੋਚਿਆ ਸੀ ਬਾਈ ਜੀ ਆਹ ਜਿਹੜੇ ਜਿਹੜਾ ਸੂਆ ਆਪਾਂ ਦੇਖ ਰਹੇ ਹਾਂ ਇੱਥੇ ਪੱਥਰ ਚੱਕਦੇ ਜਦੋਂ ਜ਼ਿਮੀਂਦਾਰ ਬਹਾਈ ਕਰਦਾ ਸੀ ਨਾ ਆਪਣੇ ਖੇਤਾਂ ਦੀ ਿੱਟਾਂ ਚੱਕ ਚੱਕ ਕੇ ਬਾਹਰ ਕੱਢਦਾ ਸੀ ਉਹਨਾਂ 'ਚ ਸੱਪਾਂ ਦੀਆਂ ਹੋਰ ਕੀੜੇ ਮਕੌੜੇ ਦੀਆਂ ਖੱਡਾਂ ਬਣ ਜਾਂਦੀਆਂ ਸੀ ਉਜਾੜੇ ਬਣੇ ਪਏ ਸੀ ਇੱਟਾਂ ਖਿੰਡੀਆਂ ਹੋਈਆਂ ਹੁੰਦੀਆਂ ਸੀ ਉਹਨੂੰ ਇਹ ਸਫਾਈ ਕਰਦੇ ਰਹਿੰਦੇ ਸੀ ਵੀ ਇਹਦੇ ਵਿੱਚ ਕੁਝ ਆਉਣਾ ਤਾਂ ਹੈ ਨਹੀਂ ਇੱਥੇ ਬਾਦੂ ਸਰਕਾਰਾਂ ਨੇ ਆਪਣੀਆਂ ਜ਼ਮੀਨਾਂ ਰੋਕ ਕੇ ਰੱਖੀਆਂ ਨੇ ਕਿਸੇ ਕਦੇ ਮੈਂ ਕਹਿੰਦਾ ਵੀ ਸੁਪਨੇ 'ਚ ਵੀ ਨਹੀਂ ਸੀ ਇਹ ਜਿਹੀਆਂ ਗੱਲਾਂ ਕਿਸਾਨ ਨੂੰ ਇੱਕ ਵੱਡਾ ਲਾਭ ਦਿੱਤਾ ਹੈ ਬਿਲਕੁਲ ਬਹੁਤ ਸਭ ਕਿਸਾਨ ਨੂੰ ਤਾਂ ਜਿਹੜਾ ਹੈਗਾ ਲਾਭ ਹੈਗਾ ਦੇਖੋ ਜੇ ਆਪਾਂ ਧਰਤੀ ਹੇਠਲਾ ਪਾਣੀ ਬਚਾਵਾਂਗੇ ਤਾਂ ਮੈਂ ਸਮਝਦਾ ਹਰ ਇੱਕ ਪਰਿਵਾਰ ਨੂੰ ਲਾਭ ਹੈ ਚਾਹੇ ਉਹ ਦੁਕਾਨਦਾਰ ਹੈ ਚਾਹੇ ਕੋਈ ਜ਼ਿਮੀਂਦਾਰ ਹੈ ਚਾਹੇ ਕੋਈ ਪਰ ਨਾਲ ਜੁੜਿਆ ਹੋਇਆ ਹੈ ਚਾਹੇ ਕਿਸੇ ਵੀ ਜਗ੍ਹਾ ਤੇ ਉਹ ਜੁੜਿਆ ਹੋਇਆ ਆਪਾਂ ਇਹਨੂੰ ਕੱਲਾ ਕਿਸਾਨ ਨਾ ਸੋਚ ਕੇ ਹਟਿਏ ਕਿਸਾਨ ਨਾ ਸਮਝੀਏ ਕਿਉਂਕਿ ਪਾਣੀ ਹਰੇਕ ਦੇ ਲਈ ਆ ਸਭ ਨੂੰ ਪਾਣੀ ਦੀ ਜ਼ਰੂਰਤ ਹੈ ਪਾਣੀ ਦੇ ਲਈ ਆਪਾਂ ਦੇਖਿਆ ਕਿਸ ਤਰ੍ਹਾਂ ਜੰਗਲ ਸੁੱਕ ਰਹੇ ਨੇ ਬੂੰਦਾਂ ਬੂੰਦ-ਬੂੰਦ ਪਾਣੀ ਦੇ ਲਈ ਤਰਸ ਰਹੇ ਨੇ ਜੇ ਆਪਾਂ ਧਰਤੀ ਹਟਲਾ ਪਾਣੀ ਬਚਾਵਾਂਗੇ ਤਾਂ ਮੈਂ ਸਮਝਦਾ ਵੀ ਆਪਾਂ ਆਪਣੇ ਪੰਜਾਬ ਨੂੰ ਖੁਸ਼ਹਾਲ ਪੰਜਾਬ ਬਣਾਵਾਂਗੇ ਮੈਸੇਜ ਦੇਣਾ ਚਾਹੁੰਗਾ ਕਿ ਜਿਹੜਾ ਤੁਹਾਡੇ ਪਾਣੀ ਨਜ਼ਾਇਜ਼ ਹੈ ਤੇ ਬਹੁਤ ਗਲਤ ਤਰੀਕੇ ਨਾਲ ਇਹ ਵੀ ਮੋਟਰਾਂ ਦੀ ਬਕੀ। ਦੇਖੋ ਮੈਂ ਕਿਸਾਨਾਂ ਨੂੰ ਇਹੋ ਮੈਸੇਜ ਦੇਣਾ ਚਾਹੁੰਦਾ ਕਿ ਮਾਨ ਸਾਹਿਬ ਨੇ ਜਿਹੜਾ ਤੁਹਾਨੂੰ ਵਾਅਦਾ ਕੀਤਾ ਸੀ 11 ਤਰੀਕ ਤੋਂ ਸੋਇਆਂ ਤੇ ਪਾਣੀ ਦੇਣ ਦਾ 15 ਤਰੀਕ ਤੋਂ ਬਿਜਲੀ ਦੇਣ ਦਾ ਉਹ ਬੜੇ ਮਤਲਬ ਮੈਂ ਕਹਿੰਦਾ ਵੀ ਬਰੀਕੀ ਢੰਗ ਨਾਲ ਲੱਗੇ ਹੋਏ ਨੇ ਤੁਸੀਂ ਕਦੇ ਵੀ ਇਹ ਨਾ ਸੋਚੋ ਜਿਵੇਂ ਆਪਣੀ ਇੱਕ ਆਦਤ ਬਣ ਜਾਂਦੀ ਹੈ ਨਾ ਵੀ ਯਾਰ ਮੈਂ ਆਹ ਚੀਜ਼ ਸਟੋਰ ਕਰਕੇ ਰੱਖ ਲਾਂ। ਮੈਂ ਫਟਾਫਟ ਅੱਜ ਵੀ ਪਾਣੀ ਪਾਲਾਂ ਚ ਕੱਲ ਨੂੰ ਵੀ ਪਾਲਾਂ ਚਾਹੇ ਆਪਾਂ ਨੇ 10 ਦਿਨ ਨੂੰ ਇਹ ਫਸਲ ਲਾਉਣੀ ਹੈ ਆਪਾਂ ਪਾਣੀ ਦੀ ਦੁਰਵਰਤੋਂ ਕਰਾਈ ਜਾਂਦੇ ਆ ਆਪਾਂ ਇਸ ਚੀਜ਼ ਤੋਂ ਪਾਸਾ ਵੱਟিয়ে ਇਹ ਚੀਜ਼ ਤੋਂ ਆਪਾਂ ਲਾਂਬੇ ਹੋਈਏ ਆਪਾਂ ਪਾਣੀ ਦੀ ਬਚਤ ਕਰੀਏ ਇਹ ਪਾਣੀ ਕਿਤੇ ਨਹੀਂ ਜਾਂਦਾ ਤੁਹਾਡੇ ਨਾਲ ਜਿਹੜਾ ਵਾਅਦਾ ਕੀਤਾ ਹੈ ਇਹ ਇਸੇ ਤਰ੍ਹਾਂ ਹੀ ਰਹੂਗਾ ਆਪਾਂ ਇਹ ਪਾਣੀ ਦੀ ਦੁਰਵਰਤੋਂ ਨਾ ਕਰੀਏ ਜਿਹੜੇ ਜ਼ਿੰਮੇਵਾਰ ਨੂੰ ਕੋਈ ਮੋਟਰ ਦਾ ਬਟਨ ਦੱਬਣ ਦੀ ਲੋੜ ਹੈ ਉਹੀ ਦੱਬੇ ਨਹੀਂ ਇਹਨਾਂ ਸੋਇਆਂ ਦੀ ਇਹਨਾਂ ਇਸ ਪਾਣੀ ਦੀ ਚੰਗੀ ਤਰ੍ਹਾਂ ਵਰਤੋਂ ਕਰੇ